ਸਤਿ ਸ਼੍ਰੀ ਅਕਾਲ ਜੀ, ਪੰਜਾਬ weather News ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੀ। ਅੱਜ ਸੋਲਾਂ ਅਗਸਤ ਪੰਜਾਬ ਦੇ ਮੌਸਮ ਕੀ ਹਾਲਾਤ ਬਣਦੇ ਨਜ਼ਰ ਆ ਰਹੇ ਹਨ, ਕਿੱਥੇ ਕਿੱਥੇ ਬੱਦਲਾਂ ਦੀਆਂ ਗਤੀਵਿਧੀਆਂ, ਕਿੱਥੇ ਕਿੱਥੇ ਮੀਂਹਾਂ ਦੇ ਆਸਾਰ ਬਣਦੇ ਨਜ਼ਰ ਆ ਰਹੇ ਹਨ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ, ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਮੌਸਮ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਪਤਾ ਚੱਲਦੀ ਰਹੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ। ਤਸਵੀਰਾਂ ਵਿੱਚ ਪੰਜਾਬ ਉੱਪਰ ਫਿਲਹਾਲ ਕੋਈ ਸੰਘਣੇ ਲੈਵਲ ਦੀ ਬੱਦਲਵਾਈ ਨਹੀਂ ਹੈ। ਇੱਕਾ ਦੁੱਕਾ ਭਾਗਾਂ 'ਚ ਬੱਦਲਵਾਈ ਜੋ ਟਰੈਵਲ ਕਰਦੀ ਨਜ਼ਰ ਆ ਰਹੀ ਹੈ, ਜਿਵੇਂ ਕਿ ਤੁਸੀਂ ਦੇਖ ਲਓ ਪਟਿਆਲਾ ਵਾਲੀ ਸਾਈਡ ਅਤੇ ਅੰਮ੍ਰਿਤਸਰ ਵਾਲੀ ਸਾਈਡ ਤੇ ਹਲਕੀਆਂ ਫੁਲਕੀਆਂ ਬੱਦਲ ਦੀਆਂ ਜੋ ਗਤੀਵਿਧੀਆਂ ਨੇ ਟਰੈਵਲ ਕਰਦੀਆਂ ਨਜ਼ਰ ਆ ਰਹੀਆਂ ਹਨ। ਇਸ ਤੋਂ ਇਲਾਵਾ ਜੇ ਮੀਂਹਾਂ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਅੱਜ ਕੋਈ ਤਗੜੇ ਲੈਵਲ ਦਾ ਮੀਂਹਾਂ ਦਾ ਜੋ ਸਬੱਬ ਬਣਦਾ ਨਜ਼ਰ ਨਹੀਂ ਆ ਰਿਹਾ। ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਫਿਲਹਾਲ ਮੀਂਹਾਂ ਦੀਆਂ ਜੋ ਬੱਦਲਾਂ ਦੀਆਂ ਗਤੀਵਿਧੀਆਂ ਹਨ, ਦੁਪਹਿਰ ਤਿੰਨ ਵਜੇ ਦੇ ਆਸ-ਪਾਸ ਪੰਜਾਬ ਵਿੱਚ ਬੱਦਲਾਂ ਦੀ ਐਂਟਰੀ ਹੋ ਸਕਦੀ ਹੈ, ਜਿਵੇਂ ਕਿ ਇੱਕ ਸਿਸਟਮ ਪਾਕਿਸਤਾਨ ਵਾਲੀ ਸਾਈਡ ਤੋਂ ਵਧਦਾ ਅੱਗੇ ਵਧਦਾ ਹੋਇਆ ਪੰਜਾਬ ਵਿੱਚ ਤਿੰਨ ਵਜੇ ਦੇ ਆਸ-ਪਾਸ ਟਰੈਵਲ ਕਰ ਸਕਦਾ ਹੈ। ਦੇਖਿਆ ਜਾਵੇ ਤਾਂ ਫਿਲਹਾਲ ਅੱਜ ਸਾਰਾ ਦਿਨ ਪੰਜਾਬ ਵਿੱਚ ਵੱਡੇ ਤੌਰ ਦੇ ਮੀਂਹ ਨਹੀਂ ਦੇਖੇ ਜਾਣਗੇ, ਹਲਕੀਆਂ ਫੁਲਕੀਆਂ ਮੀਂਹਾਂ ਦੀਆਂ ਗਤੀਵਿਧੀਆਂ ਦੇਖੀਆਂ ਜਾ ਸਕਦੀਆਂ ਹਨ। ਗੱਲ ਕਰਦੇ ਹਾਂ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅਪਡੇਟ ਜਾਰੀ ਹੋਏ ਨੇ ਉਸ ਤੇ ਇੱਕ ਨਜ਼ਰ ਮਾਰਦੇ ਹਾਂ। ਜਿਵੇਂ ਕਿ ਮੌਸਮ ਵਿਭਾਗ ਵੱਲੋਂ ਜਿਵੇਂ ਕਿ ਦੇਖ ਲੈਂਦੇ ਹਾਂ ਸੋਲਾਂ ਅਗਸਤ ਤੋਂ ਲੈ ਕੇ ਇੱਕੀ ਅਗਸਤ ਤੱਕ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਜਾਂ ਚੇਤਾਵਨੀ ਨਹੀਂ ਦਿੱਤੀ ਗਈ। ਮੌਸਮ ਵਿਭਾਗ ਵੱਲੋਂ ਜੋ ਹਰਿਆਣਾ ਵਿੱਚ ਸੋਲਾਂ ਅਗਸਤ ਅਤੇ ਉੱਨੀ, ਵੀਹ, ਇੱਕੀ ਅਗਸਤ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਪਰ ਪੰਜਾਬ ਵਿੱਚ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਜਾਰੀ ਹੋਇਆ। ਫਿਲਹਾਲ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਬਾਕੀ ਜਿਵੇਂ ਵੀ ਕੋਈ ਅਪਡੇਟ ਆਵੇਗੀ ਚੈਨਲ ਤੇ ਸ਼ੇਅਰ ਕਰਾਂਗੇ। ਬਣੇ ਰਹੋ ਚੈਨਲ ਪੰਜਾਬ weather ਦੇ ਨਾਲ। ਧੰਨਵਾਦ ਜੀ।